ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨਾਨਕਿਆਂ ਬਾਰੇ। ਅੱਜ ਦੀ ਇਹ ਰਚਨਾ ਜਗਤਾਰ ਸਿੰਘ ਪੱਖੋਂ ਦੀ ਲਿਖੀ ਹੋਈ ਹੈ। ਸੋ ਇਸ ਰਚਨਾ ਦੇ ਵਿੱਚ ਜਗਤਾਰ ਪੱਖੋਂ ਜੀ ਨੇ ਆਪਣਾ ਉਹ ਸਮਾਂ ਦੱਸਿਆ ਜੋ ਸਮਾਂ ਉਹਨਾਂ ਨੇ ਬਚਪਨ ਦੇ ਵਿੱਚ ਆਪਣੇ nanke pind ਹੰਢਾਇਆ ਹੈ। ਕਿਉਂਕਿ ਇੱਕ ਟਾਈਮ ਸੀ ਜਦੋਂ ਜੂਨ ਦੇ ਮਹੀਨੇ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾਂਦਾ ਸੀ, ਕਿਉਂਕਿ ਇਹ ਮਹੀਨੇ ਦੇ ਵਿੱਚ ਬੱਚਿਆਂ ਵੱਲੋਂ ਆਪਣੇ ਆਪਣੇ ਨਾਨਕੀ ਘਰ ਜਾਇਆ ਜਾਂਦਾ ਸੀ, ਕਿਉਂਕਿ ਇਸ ਜੂਨ ਦੇ ਮਹੀਨੇ ਵਿੱਚ ਗਰਮੀ ਦੀਆਂ ਛੁੱਟੀਆਂ ਦਾ ਹੋਣਾ ਹੁੰਦਾ ਸੀ ਤੇ ਇਹਨਾਂ ਛੁੱਟੀਆਂ ਦੇ ਵਿੱਚ ਅਸੀਂ ਆਪਣੇ ਨਾਨਕੇ ਘਰ ਜਾਂਦੇ ਸੀ, ਉੱਥੇ ਜਾ ਕੇ ਮੌਜ ਮਸਤੀਆਂ ਕਰਦੇ ਸੀ ਤੇ ਨਾਨਕੇ ਘਰ ਦਾ ਉਹ ਚਾਅ ਫਿਰ ਸਾਥੋਂ ਚੱਕਿਆ ਨਹੀਂ ਸੀ ਜਾਂਦਾ। ਇੱਕ ਵੱਖਰੀ ਸਵਾਦ, ਇੱਕ ਵੱਖਰੀ ਆਨੰਦ ਤੇ ਇੱਕ ਵੱਖਰੇ ਤਰ੍ਹਾਂ ਦੀ ਆਜ਼ਾਦੀ ਹੁੰਦੀ ਸੀ ਨਾਨਕਿਆਂ ਦੇ ਘਰ। ਸੋ ਆਓ ਇੱਦਾਂ ਦੀਆਂ ਗੱਲਾਂ ਹੀ ਜਗਤਾਰ ਪੱਖੋਂ ਜੀ ਇਸ ਰਚਨਾ ਦੇ ਵਿੱਚ ਲਿਖਦੇ ਨੇ। ਕਹਿੰਦੇ ਜੂਨ ਦਾ ਮਹੀਨਾ ਸਾਡੀ ਜਾਨ ਅਤੇ ਜਿੰਦ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਮਾਮੇ ਦੇ ਕੰਧਾੜੇ ਚੜ੍ਹ ਤੋੜਦੇ ਸੀ ਜਾਮਣਾਂ, ਕਈ ਵਾਰ ਹੋ ਜਾਂਦਾ ਖੱਖਰਾਂ ਦਾ ਸਾਹਮਣਾ। ਰੋੜਿਆਂ ਦੇ ਨਾਲ ਫਿਰ ਛੇੜਦੇ ਭਰਿੰਡ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਕਹਿੰਦੇ ਖੂਹੀ ਵਾਲੇ ਖੇਤ ਦਾ ਤਾਂ ਵੱਖਰਾ ਨਜ਼ਾਰਾ ਸੀ, ਖੂਹੀ ਵਾਲੇ ਖੇਤ ਦਾ ਤਾਂ ਵੱਖਰਾ ਨਜ਼ਾਰਾ ਸੀ, ਗਾਧੀ ਉੱਤੇ ਝੂਟੇ ਲੈਣਾ ਲੱਗਦਾ ਪਿਆਰਾ ਸੀ। ਕਈ ਵਾਰ ਮਿੱਟੀ ਨਾਲ ਭਰ ਦਿੰਦੇ ਟਿੰਡ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਖੇਡਦਿਆਂ ਮਾਮੇ ਦੇ ਮੁੰਡੇ ਨਾਲ ਲੜ ਪੈਂਦੇ ਸੀ, ਖੇਡਦਿਆਂ ਮਾਮੇ ਦੇ ਮੁੰਡੇ ਨਾਲ ਲੜ ਪੈਂਦੇ ਸੀ, ਕਰਕੇ ਬਹਾਨਾ ਇੱਕ ਦੂਜੇ ਨਾਲ ਖਹਿੰਦੇ ਸੀ, ਪਰ ਇੱਕ ਦੂਜੇ ਬਿਨਾਂ ਸਾਰਦੇ ਨਾ ਬਿੰਦ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਕਹਿੰਦੇ ਮਾਮੀ ਤੋਂ ਬਣਾਉਂਦੇ ਪਕਵਾਨ ਵੱਖੋ ਵੱਖਰੇ, ਖਾਣ ਵੇਲੇ ਬੜੇ ਕਰਦੇ ਸੀ ਅਸੀਂ ਨਖਰੇ, ਮਾਲ ਪੂੜੇ ਖਾਣ ਦੀ ਵੀ ਕਰ ਲੈਂਦੇ ਹਿੰਡ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਨਾਨੀ ਦੀ ਕੁੱਛੜ ਬਹਿ ਕੇ ਸੁਣਦੇ ਕਹਾਣੀਆਂ, ਨਾਨੀ ਦੀ ਕੁੱਛੜ ਬਹਿ ਕੇ ਸੁਣਦੇ ਕਹਾਣੀਆਂ, ਭੁੱਲੀਆਂ ਨਾ ਅਜੇ ਤੱਕ ਬਾਤਾਂ ਉਹ ਪੁਰਾਣੀਆਂ। ਟਾਲਦੀ ਸੀ ਨਾਨੀ ਜਦ ਹੋਂਵਦੇ ਤੜਿੰਗ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਮਾਮਾ ਮਾਮੀ ਨਾਲ ਹੋਣ ਖੂਬ ਹੀ ਸ਼ਰਾਰਤਾਂ, ਇਕੱਠੇ ਹੋ ਕੇ ਸਾਰੇ ਜਦ ਪਾਉਂਦੇ ਸੀ ਬੁਝਾਰਤਾਂ। ਨਾਨੇ ਦੀ ਬੁਝਾਰਤ ਨੂੰ ਬੁੱਝ ਦਿੰਦੇ ਬਿੰਦ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਮੱਝਾਂ ਦੀਆਂ ਪੂਛਾਂ ਫੜ ਲਾਉਂਦੇ ਜਦੋਂ ਤਾਰੀਆਂ, ਮੱਝਾਂ ਦੀਆਂ ਪੂਛਾਂ ਫੜ ਲਾਉਂਦੇ ਜਦੋਂ ਤਾਰੀਆਂ, ਮਾਰਦੇ ਸੀ ਫਿਰ ਪੱਖੋਂ ਉੱਚੀ ਕਿਲਕਾਰੀਆਂ।
ਗਾਉਂਦੇ ਹੋਏ ਗੀਤ ਕਰੀ ਜਾਂਦੇ ਟਿੰਗ ਲਿੰਗ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਸੋ ਆਖਰੀ ਪੰਕਤੀਆਂ ਦੇ ਵਿੱਚ ਲਿਖਦੇ ਨੇ, ਕਹਿੰਦੇ ਮਾਮੇ ਪਿੰਡ ਮਾਣਿਆ ਨਜ਼ਾਰਾ ਨਹੀਂਓ ਭੁੱਲਦਾ, ਮਾਮੇ ਪਿੰਡ ਮਾਣਿਆ ਨਜ਼ਾਰਾ ਨਹੀਂਓ ਭੁੱਲਦਾ, ਨਾਨੇ ਵਾਲਾ ਰੰਗਲਾ ਚੁਬਾਰਾ ਨਹੀਂਓ ਭੁੱਲਦਾ। ਯਾਦ ਆਉਂਦਾ ਦਰਾਂ ਦੇ ਥੜੇ 'ਚ ਲੱਗਾ ਰਿੰਡ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ, ਛੁੱਟੀਆਂ ਮਨਾਉਂਦੇ ਜਾ ਕੇ ਨਾਨਕਿਆਂ ਦੇ ਪਿੰਡ ਸੀ। ਸੋ ਵਾਕਈ ਦੋਸਤੋ, ਇਹ ਚੀਜ਼ਾਂ, ਇਹ ਨਜ਼ਾਰੇ, ਇਹ ਆਨੰਦ ਬਹੁਤਿਆਂ ਨੇ ਮਾਣੇ ਨੇ ਆਪਣੇ ਬਚਪਨ ਦੇ ਵਿੱਚ ਆਪਣੇ ਨਾਨਕੇ ਪਿੰਡਾਂ ਦੇ। ਸੋ ਇੱਥੇ ਮੈਂ ਇੱਕ ਗੱਲ ਹੋਰ ਕਵਾਂ ਕਿ ਜਿੱਥੇ ਭਾਣਜੇ ਭਾਣਜਿਆਂ ਨੂੰ ਖੁਸ਼ੀ ਹੁੰਦੀ ਸੀ ਕਿ ਉਹ ਨਾਨਕੇ ਪਿੰਡ ਜਾਣਗੇ ਤੇ ਉੱਥੇ ਜਾ ਕੇ ਮੌਜ ਮਸਤੀਆਂ ਕਰਨਗੇ, ਛੁੱਟੀਆਂ ਮਨਾ ਕੇ ਆਉਣਗੇ, ਸੋ ਇਹਦੇ ਨਾਲ ਨਾਲ ਮਾਮਿਆਂ ਨੂੰ ਵੀ ਆਪਣੇ ਭਾਣਜਿਆਂ ਦੇ ਆਉਣ ਦਾ ਬੜਾ ਚਾਅ ਹੁੰਦਾ ਸੀ। ਸੋ ਇੱਕ ਤਾਂ ਇਹ ਕਿ ਇਕੱਠੇ ਸਾਰੇ ਖੇਡਦੇ ਹੁੰਦੇ, ਇਕੱਠੇ ਸਾਰੇ ਮੌਜਾਂ ਮਸਤੀਆਂ ਕਰਦੇ। ਸੋ ਦੂਸਰੀ ਗੱਲ ਇਹ ਸੀ ਕਿ ਸੁੱਖ ਬੜਾ ਹੋ ਜਾਂਦਾ ਸੀ, ਕੋਈ ਚੀਜ਼ ਚੱਕ ਕੇ ਲੈ ਕੇ ਆਉਣੀ, ਕੋਈ ਕੰਮ ਭੇਜਣਾ, ਸੋ ਕਿਸੇ ਜਗ੍ਹਾ 'ਤੇ ਜਾਣਾ ਆਉਣਾ, ਤਾਂ ਉਹ ਇੱਕ ਹੁਕਮ ਦਿੰਦੇ ਸੀ ਆਪਣੇ ਭਾਣਜਿਆਂ ਨੂੰ ਤੇ ਭਾਣਜੇ ਉਹ ਹੁਕਮ ਨੂੰ ਚਾਅ ਨਾਲ ਮੰਨਦੇ ਸੀ ਤੇ ਭੱਜ ਭੱਜ ਕੇ ਕੰਮ ਕਰਦੇ ਸੀ। ਸੋ ਦੋਸਤੋ, ਅੱਜ ਸਮਾਂ ਬਦਲ ਚੁੱਕਿਆ ਹੈ, ਨਾ ਤੇ ਭਾਣਜੇ ਬਹੁਤਾ ਟਾਈਮ ਆਪਣੇ ਨਾਨਕੀ ਜਾਂਦੇ ਨੇ ਛੁੱਟੀਆਂ ਵੇਲੇ ਤੇ ਨਾ ਹੀ ਮਾਮਿਆਂ ਨੂੰ ਟਾਈਮ ਆਪਣੇ ਭਾਣਜੇ ਭਾਣਜੀਆਂ ਦੇ ਨਾਲ ਉਹ ਪਿਆਰ ਵੰਡਾਉਣ ਦਾ, ਕਿਉਂਕਿ ਅਸੀਂ ਜ਼ਿਆਦਾ ਉਲਝ ਗਏ ਹਾਂ, ਬਿਜ਼ੀ ਹੋ ਗਏ ਹਾਂ ਤੇ ਇਸੇ ਉਲਝਣ ਤਾਣੀ ਦੇ ਵਿੱਚ ਹੀ ਅਸੀਂ ਆਪਣਾ ਸਕੂਨ, ਆਪਣਾ ਨਜ਼ਾਰਾ, ਆਪਣੇ ਉਹ ਅਹਿਮ ਪਲ ਕਿਤੇ ਨਾ ਕਿਤੇ ਖੋ ਦਿੱਤੇ ਨੇ। ਸੋ ਜਿਨ੍ਹਾਂ ਨੇ ਵੀ ਇਹ ਨਜ਼ਾਰਾ ਮਾਣਿਆ ਨਾਨਕੇ ਪਿੰਡ ਦਾ ਜਾਂ ਮਾਮਿਆਂ ਨੇ ਆਪਣੇ ਭਾਣਜਿਆਂ ਦਾ, ਉਹ ਚੰਗੀ ਤਰ੍ਹਾਂ ਇਸ ਵੇਲੇ ਤੋਂ ਜਾਣੂ ਨੇ। ਬਾਕੀ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।